ਸਤਿਕਾਰ ਤੇ ਮਾਣ ਦੇ ਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਤਿਕਾਰ ਤੇ ਮਾਣ ਦੇ ਯੋਗ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਰਲ ਮਿਲ ਕੇ ਟੋਹੜਾ ਸਾਹਿਬ ਦੀ ਬਰਸੀ ਮਨਾ ਰਹੇ ਹਾਂ। ਵੀਰੋ, ਟੋਹੜਾ ਸਾਹਿਬ ਨਾਲ ਬੜਾ ਲੰਮਾ ਸਾਥ ਹੋਇਆ। ਛਿਆਨਵੇਂ ਤੋਂ ਉਹਨਾਂ ਮੈਨੂੰ ਪਹਿਲੋਂ ਟਿਕਟ ਦਿੱਤੀ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ। ਟੋਹੜਾ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਰਿਆਣੇ ਕੈਂਥਲ ਜ਼ਿਲ੍ਹੇ ਚੋਂ ਮੈਨੂੰ ਟਿਕਟ ਦਿੱਤੀ ਸੀ। ਉਦੋਂ ਦਾ ਮੇਰਾ ਉਹਨਾਂ ਨਾਲ ਸਾਥ ਸੀ, ਬੜਾ ਵੱਡਾ ਸਾਥ ਰਿਹਾ। ਐਵੇਂ ਦਾ ਲੀਡਰ, ਐਵੇਂ ਦਾ ਵਿਅਕਤੀ, ਐਵੇਂ ਦਾ ਇਨਸਾਨ ਕਿਤੇ ਮਿਲਿਆ ਨਹੀਂ। ਜਦੋਂ ਵੀ ਮੱਤ ਦਿੱਤੀ ਏ, ਚੰਗੀ ਦਿੱਤੀ ਏ। ਅੱਜ ਵੀ ਅਸੀਂ ਉਹਨਾਂ ਦੇ ਬੂਟੇ ਲਾਏ। ਅੱਜ ਮੈਂ ਹਰਿਆਣੇ ਦਾ ਪ੍ਰਧਾਨ ਹਾਂ, ਡੇਢ ਦੋ ਸਾਲ ਹੋ ਗਏ ਨੇ ਮੈਨੂੰ ਹਰਿਆਣੇ ਦਾ ਪ੍ਰਧਾਨ ਬਣੇ ਨੂੰ। ਇਹ ਟੋਹੜਾ ਸਾਹਿਬ ਦੀ ਦੇਣ ਹੈ ਸਾਰੀ। ਟੋਹੜਾ ਸਾਹਿਬ ਕੋਲ ਬੜੀਆਂ ਸ਼ਕਤੀਆਂ ਸਨ। ਮੈਂ ਉਹਨਾਂ ਦੇ ਘਰਾਂ ਨਾਲ ਗਿਆ। ਭਾਰਤ ਸਰਕਾਰ ਦੇ ਗ੍ਰਹਿ ਮੰਤਰੀ I D Swami ji ਨੇ ਗੋਡੀ ਹੱਥ ਲਾ ਕੇ ਸਤਿਕਾਰ ਕੀਤਾ, ਆਂਹਦਾ ਭੀਸ਼ਮ ਪਿਸ਼ਾਮਾ ਤੂੰ ਤੇ ਤੂੰ ਤੇ ਸਿੱਖਾਂ ਦਾ ਵੱਡਾ ਨੇਤਾ ਹੈ। ਸਤਿਕਾਰ ਕਰਦੇ ਸਨ ਸਾਰਾ ਟੋਹੜਾ ਸਾਹਿਬ ਦੇ। I D Swami Bharat ਸਰਕਾਰ ਦੇ ਗ੍ਰਹਿ ਮੰਤਰੀ ਇਹ ਸਨ ਉਦੋਂ, ਉਹਨਾਂ ਬੜਾ ਵੱਡਾ ਸਤਿਕਾਰ ਕੀਤਾ ਉਹਨਾਂ ਦਾ। ਜਦੋਂ ਵੀ ਟੋਹੜਾ ਸਾਹਿਬ ਕਿਸੇ ਦਫ਼ਤਰਾਂ 'ਚ ਜਾਂਦੇ ਸਨ ਤੇ ਉਹਨਾਂ ਦਾ ਬੜਾ ਵੱਡਾ ਸਤਿਕਾਰ ਹੁੰਦਾ ਸੀ। ਟੋਹੜਾ ਸਾਹਿਬ ਇੱਕ ਸਤ ਬੜੇ ਵੱਡੇ ਵਿਅਕਤੀ ਸਨ। ਵੀਰੋ, ਉੱਨੀ ਸੌ ਛਿਆਨਵੇਂ ਤੋਂ ਲੱਗ ਕੇ ਜਦੋਂ ਤੱਕ ਉਹ ਸਰੀਰਕ ਤੌਰ 'ਤੇ ਰਹੇ ਨੇ, ਉਹਨਾਂ ਨਾਲ ਸਾਥ ਪੂਰਾ ਕੀਤਾ। ਉਹਨਾਂ ਦਾ ਸਾਥ ਦਿੰਦੇ ਰਹੇ ਆ, ਨਾਲ ਰਹੇ ਆ। ਉਹਨਾਂ ਸਾਨੂੰ ਸਿੱਖਿਆ ਹੀ ਦਿੱਤੀ ਹੈ। ਅੱਜ ਵੀ ਉਹਨਾਂ ਦੀ ਸਿੱਖਿਆ ਪੱਲੇ ਬੰਨੀ ਹੈ। ਸਾਡਾ ਛੋਟੇ ਵੀਰ ਨਾਲ ਬੜਾ ਪਿਆਰ ਹੈ, ਕੰਵਰਜੀਤ ਸਿੰਘ ਟੋਹੜਾ ਨਾਲ। ਕੰਵਰਪਾਲ ਸਿੰਘ ਟੋਹੜਾ ਜਿਹੜੇ ਉਹ ਝਲਕਦੇ ਨੇ ਪੂਰਾ ਅੱਜ ਪੰਜਾਬ ਦੇ ਵਿੱਚ। ਅਸੀਂ ਅਰਦਾਸ ਕਰਨੇ ਆ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਉਹਨਾਂ ਦਾ ਜੀਵਨ ਧਰਮ ਵਾਸਤੇ, ਜੀਵਨ ਕੌਮ ਵਾਸਤੇ, ਸਿੱਖੀ ਵਾਸਤੇ ਲੱਗੇ ਤੇ ਉਹ ਵਧੀਆ ਨੇ। ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਹਨਾਂ ਦਾ ਮਾਣ ਕਰਨਾ ਚਾਹੀਦਾ, ਇਸ ਪਰਿਵਾਰ ਦੀ ਇੱਜ਼ਤ ਕਰਨੀ ਚਾਹੀਦੀ ਹੈ। ਇਹ ਕੁਰਬਾਨੀ ਵਾਲਾ ਪਰਿਵਾਰ ਹੈ, ਬੜਾ ਵੱਡਾ ਪਰਿਵਾਰ ਹੈ ਟੋਹੜਾ ਪਰਿਵਾਰ। ਸਾਨੂੰ ਸਾਰਿਆਂ ਨੂੰ ਮਾਣ ਸਤਿਕਾਰ ਕਰਨਾ ਚਾਹੀਦਾ ਕੰਵਰਪਾਲ ਟੋਹੜਾ ਦਾ, ਕਿਉਂਕਿ ਉਹ ਲੀਡਰ ਉੱਠੇ ਨੇ ਤੇ ਬਹੁਤ ਹੀ ਵਧੀਆ ਕੰਮ ਕਰਦੇ ਨੇ, ਸੰਗਤਾਂ ਨਾਲ ਜੁੜੇ ਨੇ, ਲੋਕਾਂ ਨਾਲ ਜ਼ਮੀਨ ਤੋਂ ਜੁੜੇ ਨੇ ਕੰਵਰਪਾਲ ਸਿੰਘ ਜੀ ਟੋਹੜਾ। ਤੇ ਵੀਰੋ, ਮੈਂ ਤੇ ਟੋਹੜਾ ਸਾਹਿਬ ਦਾ ਇੰਨਾ ਸਤ ਬੋਲ ਨਹੀਂ ਸਕਦਾ ਜਿੰਨਾ ਉਹਨਾਂ ਦਾ ਵੱਡਾ ਕੱਦ ਸੀ, ਕਿਉਂਕਿ ਦੁਨੀਆ ਦੇ ਵਿੱਚ ਜਦੋਂ ਹਰਿਆਣੇ 'ਚ ਜਾਂਦੇ ਸਨ, ਜਿਪਸੀਆਂ ਅੱਗੇ ਪਿੱਛੇ ਲੱਗੀਆਂ ਹੁੰਦੀਆਂ ਹਨ, ਸਤਿਕਾਰ ਹੁੰਦਾ ਸੀ। ਇੱਕ ਤਰ੍ਹਾਂ ਦੀ ਗੱਲ ਹੈ, ਹਰਿਆਣੇ ਦੇ ਵਿੱਚ ਕੋਈ ਸਿੱਖਾਂ ਨਾਲ ਰੌਲਾ ਹੋ ਗਿਆ ਕਿਸੇ ਗਾਂ ਤੋਂ, ਗਾਂ ਦੇ ਰੌਲਾ ਸੀ, ਹਿੰਦੂ ਭਾਈਚਾਰੇ ਨੇ ਰੌਲਾ ਕਰ, ਟੋਹੜਾ ਸਾਹਿਬ ਨੇ ਇੱਕ ਫੋਨ ਕੀਤਾ, ਸਾਰੇ ਸਿੱਖਾਂ ਦਾ ਹਰਿਆਣੇ 'ਚ ਸਤਿਕਾਰ ਹੋਇਆ। ਆਈ ਜੀ, ਡੀ ਆਈ ਜੀ ਸਾਰੇ ਸਾਡੇ ਮਗਰ ਫਿਰਦੇ ਸਨ। ਟੋਹੜਾ ਸਾਹਿਬ ਦਾ ਬੜਾ ਵੱਡੀ ਗੱਲ ਸੀ, ਜਦੋਂ ਵੀਰੋ ਕਿਤੇ ਫੋਨ ਕਰਾਈਦਾ ਸੀ ਇੱਕਦਮ ਕੰਮ ਹੋ ਜਾਂਦਾ। ਜਦੋਂ ਲੋਕੀ ਕੰਮਾਂ ਲਈ ਆਉਂਦੇ, ਲੱਖਾਂ ਲੋਕੀ ਕੰਮਾਂ ਲਈ ਆਉਂਦੇ ਸਨ, ਟੋਹੜਾ ਸਾਹਿਬ ਨਾ ਤੇ ਕਿਸੇ ਨੂੰ ਪੁੱਛਦੇ ਸਨ, ਚੁੱਪ ਕਰਕੇ ਤੁਰੀ ਜਾਂਦੇ ਸਨ। ਜਦੋਂ ਕਿਸੇ ਦਾ ਕੰਮ ਕਰਨਾ ਹੁੰਦਾ ਸੀ ਉਹਨੂੰ ਉਦੋਂ ਹੀ ਪਤਾ ਲੱਗਦਾ ਸੀ ਮੇਰਾ ਕੰਮ ਹੋ ਗਿਆ। ਟੋਹੜਾ ਸਾਹਿਬ ਦਾ ਬੜਾ ਵੱਡਾ ਸਤਿਕਾਰ ਸੀ ਵੀਰੋ। ਮੈਂ ਸਾਰੀ ਅੱਜ ਆਈ ਸੰਗਤ ਦਾ ਬਹੁਤ ਧੰਨਵਾਦ ਕਰਨਾ ਤੇ ਬਹੁਤ ਹੀ ਵਧੀਆ ਵੀਰੋ, ਆਪਾਂ ਨੂੰ ਹਰ ਸਾਲ ਬੜੀ ਧੂਮ ਨਾਲ ਮਨਾਉਣੀ ਚਾਹੀਦੀ ਹੈ। ਤੇ ਆਏ ਸਾਰੇ ਲੀਡਰਾਂ ਦਾ, ਸਾਰੀ ਸੰਗਤ ਦਾ, ਸਤਨਾਮ ਸਿੰਘ ਜੀ ਸੰਧੂ, ਰਖੜਾ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।